ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਪਹਿਲਾਂ ਸਿੱਖਿਆ ਵਿੱਚ ਨਿਵੇਸ਼ ਕਰੋ। ਅਸਲ 'ਚ ਤੁਹਾਡੇ ਕੋਲ ਜਿਹੜੀ ਇਕੱਲੀ ਅਸਲ ਸੰਪਤੀ ਹੈ, ਉਹ ਹੈ ਤੁਹਾਡਾ ਦਿਮਾਗ, ਜਿਹੜਾ ਕਿ ਤੁਹਾਡਾ ਸਭ ਤੋਂ ਸ਼ਕਤੀਸ਼ਾਲੀ ਯੰਤਰ ਹੈ। ਜਿਵੇਂ ਮੈਂ ਵਿਕਲਪ ਦੀ ਤਾਕਤ ਦੇ ਬਾਬਤ ਕਿਹਾ ਹੈ। ਉਚਿਤ ਵੱਡੇ ਹੋ ਜਾਣ ਤੋਂ ਬਾਅਦ ਸਾਡੇ 'ਚੋਂ ਹਰ ਇੱਕ ਦੇ ਕੋਲ ਇਹ ਵਿਕਲਪ ਮੌਜੂਦ ਹੁੰਦਾ ਹੈ ਕਿ ਅਸੀਂ ਆਪਣੇ ਦਿਮਾਗ 'ਚ ਕੀ ਰੱਖਦੇ ਹਾਂ। ਤੁਸੀਂ ਸਾਰਾ ਦਿਨ MTV ਦੇਖ ਸਕਦੇ ਹੋ ਜਾਂ ਗੋਲਫ ਮੈਗਜ਼ੀਨ ਪੜ੍ਹ ਸਕਦੇ ਹੋ ਜਾਂ ਸਿਰੇਮਿਕਸ ਦੀ ਕਲਾਸ ਵਿੱਚ ਜਾ ਸਕਦੇ ਹੋ ਜਾਂ ਫਾਈਨੈਂਸ਼ੀਅਲ ਪਲਾਨਿੰਗ ਦੀ ਕਲਾਸ 'ਚ। ਵਿਕਲਪ ਤੁਸੀਂ ਚੁਣਦੇ ਹੋ। ਜ਼ਿਆਦਾਤਰ ਲੋਕ ਬਸ ਨਿਵੇਸ਼ ਖਰੀਦਦੇ ਹਨ, ਪਰ ਇਸ ਦੇ ਪਹਿਲੇ ਨਿਵੇਸ਼ ਦੇ ਬਾਬਤ ਗਿਆਨ ਹਾਸਲ ਕਰਨ ਲਈ ਜ਼ਰਾ ਵੀ ਪੈਸਾ ਖਰਚ ਨਹੀਂ ਕਰਦੇ। ਮੇਰਾ ਇੱਕ ਮਿੱਤਰ ਹੈ ਜਿਹੜੀ ਇੱਕ ਅਮੀਰ ਮਹਿਲਾ ਹੈ। ਹੁਣੇ ਹਾਲ ਹੀ ਉਸ ਦੇ ਘਰ ਅੰਦਰ ਚੋਰੀ ਹੋ ਗਈ। ਚੋਰ ਉਸ ਦੇ ਘਰੋਂ ਟੀਵੀ ਤੇ VCR ਲੈ ਗਏ ਅਤੇ ਉਸ ਦੀਆਂ ਕਿਤਾਬਾਂ ਜਿਵੇਂ ਦੀ ਤਿਵੇਂ ਛੱਡ ਗਏ। ਅਤੇ ਸਾਡੇ ਸਾਰਿਆਂ ਕੋਲ ਇਹੋ ਜਿਹੇ ਵਿਕਲਪ ਮੌਜੂਦ ਹੁੰਦੇ ਹਨ। ਇੱਕ ਵਾਰ ਫਿਰ ਦੁਹਰਾ ਦਿਆਂ, 90% ਲੋਕ ਟੀਵੀ ਸੈੱਟ ਖਰੀਦਦੇ ਹਨ ਅਤੇ ਕੇਵਲ 10% ਲੋਕ ਬਿਜ਼ਨਸ ਅਤੇ ਪੁਸਤਕਾਂ ਜਾਂ ਨਿਵੇਸ਼ ਦੀਆਂ ਕੈਸਟਾਂ ਖਰੀਦਦੇ ਹਨ। ਤੇ ਮੈਂ ਕੀ ਕਰਦਾ ਹਾਂ? ਮੈਂ ਸੈਮੀਨਾਰ 'ਚ ਜਾਂਦਾ ਹਾਂ। ਮੈਂ ਇਹੋ ਜਿਹੇ ਸੈਮੀਨਾਰਾਂ ਨੂੰ ਪਸੰਦ ਕਰਦਾ ਹਾਂ ਜਿਹੜੇ ਘੱਟੋ-ਘੱਟ 2 ਦਿਨ ਲੰਮੇ ਹੁੰਦੇ ਹਨ, ਕਿਉਂਕਿ ਮੈਂ ਕਿਸੇ ਅੰਦਰ ਪੂਰੀ ਤਰ੍ਹਾਂ ਡੁੱਬ ਜਾਣਾ ਚਾਹੁੰਦਾ ਹਾਂ। 1973 'ਚ ਮੈਂ ਟੀਵੀ ਦੇਖ ਰਿਹਾ ਸੀ। ਇੱਕ ਆਦਮੀ ਮੇਰੇ ਘਰ ਆਇਆ। ਉਹ 3 ਦਿਨ ਦੇ ਸੈਮੀਨਾਰ ਦਾ ਵਿਗਿਆਪਨ ਕਰ ਰਿਹਾ ਸੀ ਕਿ ਕਿਵੇਂ ਪੈਸਾ ਨਾ ਹੁੰਦਿਆਂ ਵੀ ਰੀਅਲ ਅਸਟੇਟ ਖਰੀਦੀ ਜਾ ਸਕਦੀ ਹੈ। ਮੈਂ $385 ਖਰਚ ਕੀਤੇ ਤੇ ਉਸ ਸੈਮੀਨਾਰ ਦੀ ਸਿੱਖਿਆ ਮੇਰੇ ਇੰਨੇ ਕੰਮ ਆਈ ਕਿ ਮੈਂ ਉਸ ਤੋਂ ਘੱਟੋ-ਘੱਟ $20 ਲੱਖ ਕਮਾਏ ਹੋਣਗੇ। ਪਰ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਇਸ ਨਾਲ ਮੈਨੂੰ ਨਵਾਂ ਜੀਵਨ ਮਿਲਿਆ। ਮੈਨੂੰ ਸਾਰੀ ਜ਼ਿੰਦਗੀ ਕੰਮ ਨਹੀਂ ਕਰਨਾ ਪਵੇਗਾ ਤੇ ਇਸ ਦਾ ਕਾਰਨ ਹੋਵੇਗਾ ਉਹ ਸੈਮੀਨਾਰ। ਮੈਂ ਹਰ ਸਾਲ ਘੱਟੋ-ਘੱਟ 2 ਇਹੋ ਜਿਹੇ ਸੈਮੀਨਾਰਾਂ ਵਿੱਚ ਜ਼ਰੂਰ ਜਾਂਦਾ ਹਾਂ। ਮੈਂ ਆਡੀਓ ਟੇਪ ਦਾ ਵੀ ਪ੍ਰੇਮੀ ਹਾਂ। ਕਾਰਨ? ਮੈਂ ਉਹਨਾਂ ਨੂੰ ਇੱਕਦਮ ਪਿੱਛੇ ਕਰ ਸਕਦਾ ਹਾਂ। ਮੈਂ ਪੀਟਰ ਲਿੰਚ ਦੇ ਟੇਪ ਨੂੰ ਸੁਣ ਰਿਹਾ ਸੀ ਤੇ ਉਹਨਾਂ ਨੇ ਇਹੋ ਜਿਹਾ ਕੁਝ ਕਿਹਾ ਜਿਸ ਨਾਲ ਮੈਂ ਪੂਰੀ ਤਰ੍ਹਾਂ ਅਸਹਿਮਤ ਸੀ। ਹਟੀ ਤੇ ਨੁਕਤਾਚੀਨੀ ਹੋਣ ਦੀ ਬਜਾਏ ਮੈਂ ਰਿਵਾਈਂਡ ਬਟਨ ਦਬਾ ਦਿੱਤਾ। ਉਸ 5 ਮਿੰਟ ਦੇ ਟੁਕੜੇ ਨੂੰ ਘੱਟੋ-ਘੱਟ 20 ਵਾਰ ਸੁਣਿਆ। ਸ਼ਾਇਦ ਇਸ ਤੋਂ ਵੀ ਜ਼ਿਆਦਾ ਵਾਰ। ਪਰ ਅਚਨਚੇਤ ਆਪਣੇ ਦਿਮਾਗ ਨੂੰ ਖੁੱਲ੍ਹਾ ਰੱਖਣ ਕਾਰਨ ਮੈਂ ਛੇਤੀ ਹੀ ਸਮਝ ਗਿਆ ਕਿ ਉਹਨਾਂ ਨੇ ਉਹ ਗੱਲ ਕਿਉਂ ਕਹੀ ਸੀ। ਇਹ ਜਾਦੂ ਵਾਂਗ ਸੀ। ਮੈਨੂੰ ਇਹੋ ਜਿਹਾ ਲੱਗਾ ਕਿ ਮੈਂ ਸਾਡੇ ਵਕਤ ਦੇ ਸਭ ਤੋਂ ਵੱਡੇ ਨਿਵੇਸ਼ਕ ਦੇ ਦਿਮਾਗ ਦੀ ਇੱਕ ਖਿੜਕੀ ਨੂੰ ਖੋਲ੍ਹ ਲਿਆ ਹੈ। ਉਹਨਾਂ ਦੇ ਗਿਆਨ ਤੇ ਤਜਰਬੇ ਦੇ ਵਿਸ਼ਾਲ ਸਾਧਨਾਂ ਵਿੱਚੋਂ ਮੈਨੂੰ ਬਹੁਤ ਜ਼ਿਆਦਾ ਡੂੰਘੀ ਅੰਤਰਦ੍ਰਿਸ਼ਟੀ ਮਿਲੀ।
ਇਸਦਾ ਨਤੀਜਾ ਇਹ ਹੋਇਆ ਕਿ ਮੈਂ ਹੁਣ ਵੀ ਆਪਣੇ ਪੁਰਾਣੇ ਤਰੀਕਿਆਂ ਨਾਲ ਸੋਚ ਸਕਦਾ ਹਾਂ ਤੇ ਮੇਰੇ ਕੋਲ ਉਸ ਸਮੱਸਿਆ ਜਾਂ ਸਥਿਤੀ ਨੂੰ ਦੇਖਣ ਦਾ ਪੀਟਰ ਦਾ ਤਰੀਕਾ ਵੀ ਮੌਜੂਦ ਹੁੰਦਾ ਹੈ। ਮੇਰੇ ਕੋਲ ਇੱਕ ਵਿਚਾਰ ਹੋਣ ਦੀ ਬਜਾਏ ਦੋ ਵਿਚਾਰ ਹੁੰਦੇ ਹਨ। ਕਿਸੇ ਵੀ ਸਮੱਸਿਆ ਜਾਂ ਬਿਰਤੀ ਦੇ ਵਿਸ਼ਲੇਸ਼ਣ ਦਾ ਇੱਕ ਹੋਰ ਢੰਗ, ਜਿਸਨੂੰ ਜਾਣਨਾ ਅਮੁੱਲ ਹੈ। ਅੱਜ ਮੈਂ ਆਮ ਤੌਰ 'ਤੇ ਕਹਿੰਦਾ ਹਾਂ, "ਪੀਟਰ ਲਿੰਚ ਇਸਨੂੰ ਕਿਵੇਂ ਕਰੇਗਾ?" ਜਾਂ ਡੋਨਾਲਡ ਟਰੰਪ ਜਾਂ ਵਾਰੇਨ ਬਫੇ ਜਾਂ ਜਾਰਜ ਸੋਰਸ। ਮੇਰੇ ਕੋਲ ਉਹਨਾਂ ਦੀ ਵਿਸ਼ਾਲ ਮਾਨਸਿਕ ਤਾਕਤ ਤੱਕ ਪੁੱਜਣ ਦਾ ਰਸਤਾ ਇਹੀ ਹੈ ਕਿ ਮੈਂ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਸੁਣਾਂ ਜਾਂ ਉਹਨਾਂ ਦੀਆਂ ਲਿਖੀਆਂ ਹੋਈਆਂ ਗੱਲਾਂ ਨੂੰ ਪੜ੍ਹਾਂ। ਜ਼ਿੱਦੀ ਜਾਂ ਨੁਕਤਾਚੀਨ ਲੋਕ ਆਮ ਤੌਰ 'ਤੇ ਘੱਟ ਸਵੈਮਾਣ ਵਾਲੇ ਹੁੰਦੇ ਹਨ, ਜਿਹੜੇ ਜੋਖਮ ਉਠਾਉਣ ਤੋਂ ਡਰਦੇ ਹਨ। ਜੇਕਰ ਤੁਸੀਂ ਕੁਝ ਨਵਾਂ ਸਿੱਖਦੇ ਹੋ, ਤਾਂ ਆਪਣੇ ਸਿੱਖੇ ਹੋਏ ਗਿਆਨ ਨੂੰ ਪੂਰੀ ਤਰ੍ਹਾਂ ਨਾਲ ਸਮਝਣ ਵਾਸਤੇ ਤੁਹਾਨੂੰ ਕੁਝ ਗਲਤੀਆਂ ਵੀ ਕਰਨੀਆਂ ਪੈਣਗੀਆਂ। ਜੇਕਰ ਤੁਸੀਂ ਇੱਥੇ ਤੱਕ ਪੜ੍ਹ ਲਿਆ ਹੈ, ਤਾਂ ਇੱਕ ਗੱਲ ਤਾਂ ਤੈਅ ਹੈ ਕਿ ਤੁਸੀਂ ਜ਼ਿੱਦੀ ਨਹੀਂ ਹੋ। ਜ਼ਿੱਦੀ ਲੋਕ ਪੁਸਤਕਾਂ ਘੱਟ ਹੀ ਪੜ੍ਹਦੇ ਹਨ ਜਾਂ ਟੇਪ ਘੱਟ ਹੀ ਖਰੀਦਦੇ ਹਨ। ਉਹਨਾਂ ਨੂੰ ਇਹਨਾਂ ਦੀ ਕੀ ਲੋੜ ਹੈ? ਉਹ ਬ੍ਰਹਿਮੰਡ ਸ੍ਰਿਸ਼ਟੀ ਦੇ ਕੇਂਦਰ ਬਿੰਦੂ ਹਨ। ਇਹੋ ਜਿਹੇ ਬੜੇ ਬੁੱਧੀਮਾਨ ਵਿਅਕਤੀ ਵੀ ਹੁੰਦੇ ਹਨ, ਜਿਨ੍ਹਾਂ ਦੇ ਸਾਹਮਣੇ ਕੋਈ ਨਵਾਂ ਵਿਚਾਰ ਆਉਣ ਕਾਰਨ ਉਹ ਬਹਿਸ ਕਰਨ ਲੱਗ ਪੈਂਦੇ ਹਨ, ਜੇਕਰ ਉਹ ਨਵਾਂ ਵਿਚਾਰ ਉਹਨਾਂ ਦੇ ਸੋਚਣ ਦੇ ਢੰਗ ਤੋਂ ਵੱਖਰਾ ਹੁੰਦਾ ਹੈ। ਇਸ ਪ੍ਰਕਰਨ 'ਚ ਉਹਨਾਂ ਦੀ ਤਥਾਕਥਿਤ ਬੁੱਧੀ ਉਹਨਾਂ ਦੇ ਹਠ ਦੇ ਨਾਲ ਮਿਲ ਕੇ ਅਗਿਆਨ ਬਣ ਜਾਂਦੀ ਹੈ। ਅਸੀਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਜਾਣਦੇ ਹਾਂ, ਜਿਹੜੇ ਉੱਚ ਸਿੱਖਿਅਤ ਹਨ ਜਾਂ ਜਿਹੜੇ ਮੰਨਦੇ ਹਨ ਕਿ ਉਹ ਸਮਾਰਟ ਹਨ, ਪਰ ਉਹਨਾਂ ਦੀ ਬੈਲੇਂਸ ਸ਼ੀਟ ਇੱਕ ਅਲੱਗ ਹੀ ਤਸਵੀਰ ਦਿਖਾਉਂਦੀ ਹੈ। ਜਿਹੜਾ ਵਿਅਕਤੀ ਅਸਲ ਵਿੱਚ ਬੁੱਧੀਮਾਨ ਹੁੰਦਾ ਹੈ, ਉਹ ਨਵੇਂ ਵਿਚਾਰਾਂ ਦਾ ਸੁਆਗਤ ਕਰਦਾ ਹੈ, ਕਿਉਂਕਿ ਨਵੇਂ ਵਿਚਾਰ ਪਹਿਲੇ ਵਿਚਾਰਾਂ ਨਾਲ ਮਿਲ ਕੇ ਇੱਕ ਅਦਭੁਤ ਸੰਯੋਗ ਕਰ ਸਕਦੇ ਹਨ। ਬੋਲਣ ਤੋਂ ਜ਼ਿਆਦਾ ਮਹੱਤਵਪੂਰਨ ਹੈ ਸੁਣਨਾ। ਜੇਕਰ ਇਹ ਸਹੀ ਨਹੀਂ ਹੁੰਦਾ ਤਾਂ ਰੱਬ ਨੇ ਸਾਨੂੰ ਦੋ ਕੰਨ ਤੇ ਇੱਕ ਮੂੰਹ ਨਹੀਂ ਦਿੱਤਾ ਹੁੰਦਾ। ਬਹੁਤ ਸਾਰੇ ਲੋਕ ਆਪਣੇ ਮੂੰਹ ਨਾਲ ਸੋਚਦੇ ਹਨ ਤੇ ਸੁਣਨ ਵੇਲੇ ਨਵੇਂ ਵਿਚਾਰਾਂ ਤੇ ਸੰਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਸਵਾਲ ਪੁੱਛਣ ਦੇ ਬਜਾਏ ਉਹ ਬਹਿਸ ਕਰਨ ਲੱਗ ਪੈਂਦੇ ਹਨ। ਮੈਂ ਆਪਣੀ ਦੌਲਤ ਬਾਰੇ ਬੜਾ ਲੰਮਾ ਨਜ਼ਰੀਆ ਰੱਖਦਾ ਹਾਂ। ਮੈਂ ਫਟਾਫਟ ਅਮੀਰ ਬਣਨ ਦੀ ਮਾਨਸਿਕਤਾ ਉੱਤੇ ਭਰੋਸਾ ਨਹੀਂ ਕਰਦਾ, ਜਿਹੜੀ ਜ਼ਿਆਦਾਤਰ ਲਾਟਰੀ ਖੇਡਣ ਵਾਲਿਆਂ ਜਾਂ ਕੈਸੀਨੋ ਦੇ ਜੁਆਰੀਆਂ ਵਿੱਚ ਪਾਈ ਜਾਂਦੀਆਂ ਹਨ।
ਮੈਂ ਸ਼ੇਅਰ ਖਰੀਦ ਸਕਦਾ ਹਾਂ, ਸ਼ੇਅਰ ਵੇਚ ਸਕਦਾ ਹਾਂ, ਪਰ ਮੈਂ ਸਿੱਖਿਆ ਦੇ ਮਾਮਲੇ ਵਿੱਚ ਦੂਰ-ਅੰਦੇਸ਼ੀ ਵਾਲੇ ਵਿਚਾਰ ਰੱਖਦਾ ਹਾਂ। ਜੇਕਰ ਤੁਸੀਂ ਇੱਕ ਹਵਾਈ ਜਹਾਜ਼ ਨੂੰ ਉਡਾਉਣਾ ਚਾਹੁੰਦੇ ਹੋ, ਤਾਂ ਪਹਿਲਾਂ ਮੈਂ ਤੁਹਾਨੂੰ ਇਸ ਨੂੰ ਸਿੱਖਣ ਦੀ ਸਲਾਹ ਦੇਣਾ ਚਾਹਾਂਗਾ। ਮੈਂ ਇਹੋ ਜਿਹੇ ਲੋਕਾਂ ਨੂੰ ਦੇਖ ਕੇ ਹਮੇਸ਼ਾ ਹੈਰਾਨ ਰਹਿ ਜਾਂਦਾ ਹਾਂ, ਜਿਹੜੇ ਸਟਾਕ ਜਾਂ ਰੀਅਲ ਐਸਟੇਟ ਖਰੀਦਦੇ ਹਨ ਪਰ ਆਪਣੀ ਸਭ ਤੋਂ ਵੱਡੀ ਦੌਲਤ 'ਚ ਬਿਲਕੁਲ ਨਿਵੇਸ਼ ਨਹੀਂ ਕਰਦੇ, ਜਿਹੜਾ ਕਿ ਉਹਨਾਂ ਦਾ ਦਿਮਾਗ ਹੈ। ਕੇਵਲ ਇੱਕ ਜਾਂ ਦੋ ਘਰ ਖਰੀਦ ਲੈਣ ਨਾਲ ਤੁਸੀਂ ਰੀਅਲ ਐਸਟੇਟ ਦੇ ਖੇਤਰ 'ਚ ਵਿਸ਼ੇਸ਼ ਨਹੀਂ ਬਣ ਜਾਂਦੇ। ਆਪਣੇ ਦੋਸਤਾਂ ਨੂੰ ਸਾਵਧਾਨੀ ਨਾਲ ਚੁਣੋ। ਨਾਲ ਰਹਿਣ ਦੀ ਤਾਕਤ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਮੈਂ ਆਪਣੇ ਦੋਸਤਾਂ ਨੂੰ ਉਹਨਾਂ ਦੀ ਅਮੀਰੀ ਦੇ ਹਿਸਾਬ ਨਾਲ ਨਹੀਂ ਚੁਣਦਾ। ਮੇਰੇ ਇਹੋ ਜਿਹੇ ਵੀ ਦੋਸਤ ਹਨ ਜਿਨ੍ਹਾਂ ਨੇ ਗਰੀਬੀ 'ਚ ਜਿਊਣ ਦੀ ਸਹੁੰ ਖਾਧੀ ਹੈ ਤੇ ਇਹੋ ਜਿਹੇ ਵੀ ਦੋਸਤ ਹਨ ਜਿਹੜੇ ਹਰ ਸਾਲ ਕਰੋੜਾਂ ਕਮਾਉਂਦੇ ਹਨ। ਮੁੱਦੇ ਦੀ ਗੱਲ ਇਹ ਹੈ ਕਿ ਮੈਂ ਉਹਨਾਂ ਸਾਰਿਆਂ ਤੋਂ ਸਿੱਖਦਾ ਹਾਂ ਤੇ ਮੈਂ ਪੂਰਾ ਮਨ ਲਾ ਕੇ ਉਹਨਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰਦਾ ਹਾਂ। ਮੈਂ ਇਹ ਮੰਨਦਾ ਹਾਂ ਕਿ ਮੈਂ ਅਮੀਰ ਲੋਕਾਂ ਦੀ ਤਲਾਸ਼ ਕੀਤੀ ਹੈ, ਪਰ ਮੇਰੀ ਨਜ਼ਰ ਉਹਨਾਂ ਦੀ ਦੌਲਤ ਉੱਤੇ ਨਹੀਂ, ਬਲਕਿ ਉਹਨਾਂ ਦੇ ਗਿਆਨ ਉੱਪਰ ਸੀ। ਕਈ ਮਾਮਲਿਆਂ ਵਿੱਚ ਇਹੋ ਜਿਹੇ ਅਮੀਰ ਲੋਕ ਮੇਰੇ ਚੰਗੇ ਦੋਸਤ ਬਣ ਗਏ, ਜਦੋਂ ਕਿ ਕਈ ਵਾਰ ਇਸ ਤਰ੍ਹਾਂ ਨਹੀਂ ਸੀ ਹੋਇਆ। ਪਰ ਮੈਂ ਤੁਹਾਨੂੰ ਇੱਕ ਅੰਤਰ ਦੱਸਣਾ ਚਾਹਾਂਗਾ। ਮੈਂ ਇਹ ਪਾਇਆ ਹੈ ਕਿ ਮੇਰੇ ਪੈਸੇ ਵਾਲੇ ਦੋਸਤ ਪੈਸਿਆਂ ਦੇ ਬਾਬਤ ਹੀ ਗੱਲਾਂ ਕਰਦੇ ਹਨ ਤੇ ਇਸ ਨਾਲ ਮੇਰਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੂੰ ਪੈਸਿਆਂ ਦਾ ਘਮੰਡ ਹੈ। ਉਹ ਇਸ ਵਿਸ਼ੇ ਅੰਦਰ ਦਿਲਚਸਪੀ ਰੱਖਦੇ ਹਨ, ਇਸ ਲਈ ਮੈਂ ਉਹਨਾਂ ਕੋਲੋਂ ਸਿੱਖਦਾ ਹਾਂ ਤੇ ਉਹ ਮੇਰੇ ਕੋਲੋਂ। ਮੇਰੇ ਉਹ ਦੋਸਤ ਜਿਹੜੇ ਆਰਥਿਕ ਦਲਦਲ ਵਿੱਚ ਫਸੇ ਹੋਏ ਹਨ, ਉਹ ਪੈਸੇ, ਕਾਰੋਬਾਰ ਜਾਂ ਨਿਵੇਸ਼ ਬਾਰੇ ਗੱਲਾਂ ਕਰਨਾ ਪਸੰਦ ਨਹੀਂ ਕਰਦੇ। ਉਹਨਾਂ ਦੀਆਂ ਨਜ਼ਰਾਂ ਵਿੱਚ ਇਸ ਤਰ੍ਹਾਂ ਕਰਨਾ ਮੂਰਖਤਾਪੂਰਨ ਜਾਂ ਬੇਮਤਲਬ ਹੁੰਦਾ ਹੈ। ਇਸ ਲਈ ਮੈਂ ਆਪਣੇ ਗਰੀਬ ਦੋਸਤਾਂ ਕੋਲੋਂ ਇਹ ਸਿੱਖਦਾ ਹਾਂ ਕਿ ਮੈਨੂੰ ਕੀ ਨਹੀਂ ਕਰਨਾ ਚਾਹੀਦਾ। ਮੇਰੇ ਕਾਫ਼ੀ ਦੋਸਤ ਹਨ ਜਿਨ੍ਹਾਂ ਨੇ ਆਪਣੀ ਨਿੱਕੀ ਜਿਹੀ ਜ਼ਿੰਦਗੀ 'ਚ ਅਰਬਾਂ ਡਾਲਰ ਕਮਾਏ ਹਨ। ਉਹਨਾਂ ਵਿੱਚੋਂ ਤਿੰਨ ਦੋਸਤਾਂ ਨੇ ਇੱਕੋ ਜਿਹਾ ਹੀ ਤਜਰਬਾ ਦੱਸਿਆ। ਉਹਨਾਂ ਦੇ ਗਰੀਬ ਦੋਸਤ ਉਹਨਾਂ ਨੂੰ ਇਹ ਪੁੱਛਣ ਕਦੇ ਨਹੀਂ ਆਏ ਕਿ ਉਹਨਾਂ ਨੇ ਇਸ ਤਰ੍ਹਾਂ ਕਿਵੇਂ ਕੀਤਾ। ਪਰ ਉਹ ਉਹਨਾਂ ਕੋਲ ਦੋ 'ਚੋਂ ਇੱਕ ਚੀਜ਼ ਜਾਂ ਦੋਵੇਂ ਹੀ ਚੀਜ਼ਾਂ ਦੇ ਬਾਰੇ ਸਹਾਇਤਾ ਮੰਗਣ ਆਏ: ਪਹਿਲੀ, ਕਰਜ਼ ਜਾਂ ਦੂਸਰੀ, ਨੌਕਰੀ। ਚੇਤਾਵਨੀ: ਗਰੀਬ ਜਾਂ ਡਰੇ ਹੋਏ ਲੋਕਾਂ ਦੀ ਨਾ ਸੁਣੋ। ਮੇਰੇ ਕਈ ਗਰੀਬ ਦੋਸਤ ਹਨ ਜਿਨ੍ਹਾਂ ਨਾਲ ਮੈਂ ਪਿਆਰ ਵੀ ਕਰਦਾ ਹਾਂ, ਪਰ ਜੋ ਜ਼ਿੰਦਗੀ ਤੋਂ ਡਰੇ ਹੋਏ ਕੁੱਕੜ ਹਨ। ਜਦੋਂ ਪੈਸਿਆਂ ਦੀ ਗੱਲ ਆਉਂਦੀ ਹੈ, ਖਾਸ ਕਰਕੇ ਪੈਸਾ ਲਾਉਣ ਦੀ, ਤਾਂ ਉਹਨਾਂ ਦੀਆਂ ਨਜ਼ਰਾਂ ਵਿੱਚ ਅਸਮਾਨ ਹਮੇਸ਼ਾ ਡਿੱਗਣ ਵਾਲਾ ਹੁੰਦਾ ਹੈ। ਉਹ ਤੁਹਾਨੂੰ ਹਮੇਸ਼ਾ ਇਹ ਦੱਸ ਸਕਦੇ ਹਨ ਕਿ ਕੋਈ ਚੀਜ਼ ਕਿਉਂ ਸਫਲ ਨਹੀਂ ਹੋਵੇਗੀ। ਸਮੱਸਿਆ ਇਹ ਹੈ ਕਿ ਲੋਕ ਉਹਨਾਂ ਦੀਆਂ ਗੱਲਾਂ ਸੁਣਦੇ ਹਨ ਤੇ ਜਿਹੜੇ ਲੋਕ ਇਹਨਾਂ ਨਿਰਾਸ਼ਾਵਾਦੀ ਵਿਚਾਰਾਂ ਨੂੰ ਅੱਖਾਂ ਬੰਨ੍ਹ ਬੰਦ ਕਰਕੇ ਮੰਨ ਲੈਂਦੇ ਹਨ, ਉਹ ਵੀ ਛੋਟੇ ਕੁੱਕੜ ਬਣ ਜਾਂਦੇ ਹਨ। ਜਿਵੇਂ ਇੱਕ ਪੁਰਾਣੀ ਅਖੌਤ ਜਾਂ ਅਖਾਣ ਹੈ, ਇੱਕੋ ਜਿਹੇ ਵਿਚਾਰਾਂ ਵਾਲੇ ਲੋਕਾਂ ਵਿੱਚ ਸਹਿਮਤੀ ਹੁੰਦੀ ਹੈ। ਜੇਕਰ ਤੁਸੀਂ CNBC ਦੇਖਦੇ ਹੋ, ਜਿਹੜਾ ਨਿਵੇਸ਼ ਦੀ ਸੂਚਨਾ ਦੇਣ ਵਾਲੀ ਸੋਨੇ ਦੀ ਖਦਾਨ ਹੈ, ਤਾਂ ਉਹਨਾਂ ਦੇ ਕੋਲ ਅਕਸਰ ਤਥਾਕਥਿਤ ਵਿਸ਼ੇਸ਼ੱਗਿਆਂ ਦੀ ਇੱਕ ਪੈਨਲ ਹੁੰਦਾ ਹੈ। ਇੱਕ ਵਿਸ਼ੇਸ਼ੱਗ ਇਹ ਕਹੇਗਾ ਕਿ ਬਾਜ਼ਾਰ ਢਹਿ-ਢੇਰੀ ਹੋਣ ਵਾਲਾ ਹੈ ਤੇ ਦੂਜਾ ਕਹੇਗਾ ਕਿ ਬਾਜ਼ਾਰ 'ਚ ਚੜ੍ਹਾਅ ਆਉਣ ਵਾਲਾ ਹੈ। ਜੇਕਰ ਤੁਸੀਂ ਸਮਾਰਟ ਹੋ ਤਾਂ ਤੁਸੀਂ ਦੋਨਾਂ ਦੀ ਗੱਲ ਸੁਣੋ। ਆਪਣੇ ਦਿਮਾਗ ਨੂੰ ਖੁੱਲ੍ਹਾ ਰੱਖੋ ਕਿਉਂਕਿ ਦੋਨਾਂ ਦੇ ਕੋਲ ਆਪਣੇ-ਆਪਣੇ ਤਰਕ ਹਨ। ਬਦਕਿਸਮਤੀ ਨਾਲ ਜ਼ਿਆਦਾਤਰ ਗਰੀਬ ਲੋਕ ਛੋਟੇ ਮੁਰਗੇ ਦੀ ਹੀ ਗੱਲਾਂ ਸੁਣਦੇ ਹਨ। ਮੇਰੇ ਬੜੇ ਨਜ਼ਦੀਕੀ ਮਿੱਤਰ ਹਨ ਜਿਹੜੇ ਮੈਨੂੰ ਕਿਸੇ ਸੌਦੇ ਜਾਂ ਨਿਵੇਸ਼ ਤੋਂ ਰੋਕਣ ਲਈ ਆਪਣੇ ਤਰਕ ਦਿੰਦੇ ਹਨ। ਕੁਝ ਸਾਲਾਂ ਪਹਿਲਾਂ ਮੇਰੇ ਦੋਸਤ ਨੇ ਮੈਨੂੰ ਦੱਸਿਆ ਕਿ ਉਹ ਇਸ ਲਈ ਰੋਮਾਂਚਿਤ ਸੀ ਕਿਉਂਕਿ ਉਸ ਨੂੰ ਆਪਣੀ ਜਮ੍ਹਾਂ ਪੂੰਜੀ 'ਤੇ 6% ਵਿਆਜ ਵਾਲਾ ਬੌਂਡ ਮਿਲ ਗਿਆ ਸੀ। ਮੈਂ ਉਸ ਨੂੰ ਦੱਸਿਆ ਕਿ ਮੈਂ ਸਰਕਾਰ ਤੋਂ 16% ਵਿਆਜ ਕਮਾ ਰਿਹਾ ਹਾਂ। ਅਗਲੇ ਹੀ ਦਿਨ ਉਸ ਨੇ ਮੈਨੂੰ ਇੱਕ ਲੇਖ ਭੇਜ ਦਿੱਤਾ ਜਿਸ ਵਿੱਚ ਇਹ ਲਿਖਿਆ ਸੀ ਕਿ ਮੇਰਾ ਨਿਵੇਸ਼ ਖ਼ਤਰਨਾਕ ਕਿਉਂ ਸੀ। ਮੈਂ ਸਾਲਾਂ ਤੋਂ 16% ਵਿਆਜ ਕਮਾ ਰਿਹਾ ਹਾਂ ਤੇ ਉਹ ਹੁਣੇ ਵੀ 6% ਵਿਆਜ ਹੀ ਲੈ ਰਿਹਾ ਹੈ। ਮੈਂ ਤਾਂ ਇਹੀ ਕਹਾਂਗਾ ਕਿ ਦੌਲਤ ਬਣਾਉਣ ਵਿੱਚ ਸਭ ਤੋਂ ਮੁਸ਼ਕਿਲ ਚੀਜ਼ ਇਹ ਹੈ ਕਿ ਤੁਸੀਂ ਆਪਣੇ ਆਪ ਪ੍ਰਤੀ ਇਮਾਨਦਾਰ ਰਹੋ ਤੇ ਭੀੜ ਦੇ ਨਾਲ ਚੱਲਣ ਦੀ ਇੱਛਾ ਨਾ ਰੱਖੋ। ਬਾਜ਼ਾਰ 'ਚ ਆਮ ਤੌਰ 'ਤੇ ਭੀੜ ਸਾਰਿਆਂ ਤੋਂ ਬਾਅਦ ਵਿੱਚ ਆਉਂਦੀ ਹੈ ਤੇ ਇਸ ਕਰਕੇ ਹਲਾਲ ਹੋ ਜਾਂਦੀ ਹੈ। ਜੇਕਰ ਮੁੱਖ ਪੇਜ 'ਤੇ ਕਿਸੇ ਵੱਡੇ ਸੌਦੇ ਦੀ ਖ਼ਬਰ ਛਪਦੀ ਹੈ ਤਾਂ ਜ਼ਿਆਦਾਤਰ ਮਾਮਲਿਆਂ ਵਿੱਚ ਦੇਰ ਹੋ ਚੁੱਕੀ ਹੁੰਦੀ ਹੈ। ਕਿਸੇ ਨਵੇਂ ਸੌਦੇ ਦੀ ਤਲਾਸ਼ ਕਰੋ। ਜਿਵੇਂ ਅਸੀਂ ਤਰਨ ਵਾਲੇ ਨੂੰ ਕਿਹਾ ਕਰਦੇ ਹਾਂ, ਹਮੇਸ਼ਾ ਇੱਕ ਹੋਰ ਲਹਿਰ ਆਉਂਦੀ ਹੈ। ਜਿਹੜੇ ਲੋਕ ਛੇਤੀ ਕਰਦੇ ਹਨ ਤੇ ਕਿਸੇ ਲਹਿਰ ਉੱਤੇ ਦੇਰ ਨਾਲ ਪੁੱਜਦੇ ਹਨ, ਉਹ ਅਕਸਰ ਢਹਿ-ਢੇਰੀ ਹੋ ਜਾਂਦੇ ਹਨ। ਸਮਾਰਟ ਨਿਵੇਸ਼ਕ ਬਾਜ਼ਾਰ ਦੀ ਟਾਈਮਿੰਗ ਨੂੰ ਧਿਆਨ ਵਿੱਚ ਨਹੀਂ ਰੱਖਦੇ। ਜੇਕਰ ਇੱਕ ਲਹਿਰ ਚਲੀ ਗਈ ਤਾਂ ਉਹ ਅਗਲੀ ਲਹਿਰ ਨੂੰ ਤਲਾਸ਼ਦੇ ਹਨ ਤੇ ਆਪਣੇ ਆਪ ਨੂੰ ਉਸ ਲਈ ਤਿਆਰ ਕਰ ਲੈਂਦੇ ਹਨ। ਜ਼ਿਆਦਾਤਰ ਲੋਕਾਂ ਲਈ ਇਹ ਮੁਸ਼ਕਿਲ ਇਸ ਕਾਰਨ ਹੁੰਦਾ ਹੈ ਕਿਉਂਕਿ ਜਿਹੜੇ ਲੋਕ ਹਰਮਨ-ਪਿਆਰੇ ਨਹੀਂ ਹਨ, ਖਰੀਦਣਾ ਉਹਨਾਂ ਲਈ ਡਰਾਉਣਾ ਹੁੰਦਾ ਹੈ। ਡਰਪੋਕ ਨਿਵੇਸ਼ਕ ਉਸ ਭੇਡ ਦੇ ਝੁੰਡ ਦੀ ਤਰ੍ਹਾਂ ਹੁੰਦਾ ਹੈ ਜਿਹੜਾ ਭੀੜ ਦੇ ਨਾਲ ਹੀ ਚੱਲਦਾ ਹੈ, ਜਾਂ ਉਹਨਾਂ ਦਾ ਲਾਲਚ ਉਹਨਾਂ ਨੂੰ ਉਸ ਵੇਲੇ ਅੰਦਰ ਲਿਆਉਂਦਾ ਹੈ ਜਦੋਂ ਸਿਆਣੇ ਨਿਵੇਸ਼ਕ ਮੁਨਾਫ਼ਾ ਕਮਾ ਕੇ ਬਾਹਰ ਵੀ ਨਿਕਲ ਚੁੱਕੇ ਹੁੰਦੇ ਹਨ। ਸਿਆਣਾ ਨਿਵੇਸ਼ਕ ਉਸ ਵੇਲੇ ਸ਼ੇਅਰ ਖਰੀਦਦਾ ਹੈ ਜਦੋਂ ਇਹ ਪ੍ਰਸਿੱਧ ਨਹੀਂ ਹੁੰਦਾ। ਉਹ ਜਾਣਦੇ ਹਨ ਕਿ ਉਹ ਖਰੀਦਣ ਵੇਲੇ ਵੀ ਮੁਨਾਫ਼ਾ ਕਮਾਉਂਦੇ ਹਨ, ਵੇਚਣ ਵੇਲੇ ਨਹੀਂ।
ਉਹ ਧੀਰਜ ਨਾਲ ਇੰਤਜ਼ਾਰ ਕਰਦੇ ਹਨ। ਜਿਵੇਂ ਮੈਂ ਕਿਹਾ, ਉਹ ਮਾਰਕੀਟ ਦੀ ਟਾਈਮਿੰਗ ਨੂੰ ਧਿਆਨ ਵਿੱਚ ਨਹੀਂ ਰੱਖਦੇ। ਕਿਸੇ ਤੈਰਨ ਵਾਲੇ ਵਾਂਗ ਉਹ ਲਹਿਰ ਦੀ ਅਗਲੀ ਵੱਡੀ ਲਹਿਰ, ਸਮੁੰਦਰ ਦੀ ਅਗਲੀ ਵੱਡੀ ਲਹਿਰ ਲਈ ਆਪਣੇ ਆਪ ਨੂੰ ਤਿਆਰ ਕਰ ਲੈਂਦੇ ਹਨ। ਇਹ ਇਨਸਾਈਡਰ ਟਰੇਡਿੰਗ ਜਾਂ ਅੰਦਰੂਨੀ ਸੌਦੇਬਾਜ਼ੀ ਹੈ। ਇਨਸਾਈਡਰ ਟਰੇਡਿੰਗ ਕਾਨੂੰਨੀ ਤੇ ਗੈਰ-ਕਾਨੂੰਨੀ ਦੋਵੇਂ ਪ੍ਰਕਾਰ ਦੀ ਹੁੰਦੀ ਹੈ, ਪਰ ਕਿਸੇ ਵੀ ਢੰਗ ਨਾਲ ਦੇਖੋ, ਇਹ ਇਨਸਾਈਡਰ ਟਰੇਡਿੰਗ ਹੀ ਹੈ। ਫਰਕ ਕੇਵਲ ਇੰਨਾ ਹੁੰਦਾ ਹੈ ਕਿ ਤੁਸੀਂ ਅੰਦਰੋਂ ਕਿੰਨੀ ਦੂਰੀ ਉੱਤੇ ਹੈ। ਅੰਦਰੂਨੀ ਜਾਣਕਾਰੀ ਰੱਖਣ ਵਾਲੇ ਅਮੀਰ ਦੋਸਤਾਂ ਨੂੰ ਬਣਾਏ ਰੱਖਣ ਦਾ ਇੱਕ ਕਾਰਨ ਇਹ ਵੀ ਹੁੰਦਾ ਹੈ ਕਿਉਂਕਿ ਪੈਸਾ ਇੱਥੇ ਹੀ ਬਣਾਇਆ ਜਾਂਦਾ ਹੈ। ਇਹ ਸੂਚਨਾ ਦੇ ਆਧਾਰ 'ਤੇ ਬਣਾਇਆ ਜਾਂਦਾ ਹੈ। ਤੁਸੀਂ ਅਗਲੀ ਉਛਾਲ ਦੇ ਬਾਰੇ ਜਾਣ ਲੈਂਦੇ ਹੋ, ਦਾਖਲ ਹੋ ਜਾਂਦੇ ਹੋ ਅਤੇ ਅਗਲੇ ਡਿੱਗਣ ਤੋਂ ਪਹਿਲਾਂ ਬਾਹਰ ਨਿਕਲ ਜਾਂਦੇ ਹੋ। ਮੈਂ ਇਹ ਨਹੀਂ ਕਹਿੰਦਾ ਕਿ ਇਸ ਨੂੰ ਗੈਰ-ਕਾਨੂੰਨੀ ਢੰਗ ਨਾਲ ਕਰੋ, ਪਰ ਮੈਂ ਇਹ ਜ਼ਰੂਰ ਕਹਿੰਦਾ ਹਾਂ ਕਿ ਤੁਹਾਨੂੰ ਜਾਣਕਾਰੀ ਜਿੰਨੀ ਛੇਤੀ ਮਿਲੇਗੀ, ਤੁਸੀਂ ਉਤਨਾ ਹੀ ਘੱਟ ਖਤਰੇ ਵਿੱਚ ਜ਼ਿਆਦਾ ਮੁਨਾਫ਼ਾ ਕਮਾ ਸਕੋਗੇ। ਦੋਸਤ ਇਸੇ ਲਈ ਹੁੰਦੇ ਹਨ ਤੇ ਇਹੀ ਫਾਈਨੈਂਸ਼ੀਅਲ ਬੁੱਧੀ ਵੀ ਹੈ। ਕਿਸੇ ਫਾਰਮੂਲੇ ਦੇ ਮਾਹਿਰ ਬਣ ਜਾਓ ਤੇ ਫਿਰ ਇੱਕ ਹੋਰ ਨਵਾਂ ਫਾਰਮੂਲਾ ਸਿੱਖ ਲਓ। ਛੇਤੀ ਸਿੱਖਣ ਦੀ ਤਾਕਤ। ਬ੍ਰੈਡ ਬਣਾਉਣ ਲਈ ਹਰ ਬੇਕਰ ਦਾ ਆਪਣਾ ਹੀ ਇੱਕ ਫਾਰਮੂਲਾ ਹੁੰਦਾ ਹੈ, ਭਾਵੇਂ ਉਹ ਉਸਦੇ ਦਿਮਾਗ ਵਿੱਚ ਹੀ ਕਿਉਂ ਨਾ ਹੋਵੇ। ਇਹੀ ਪੈਸਾ ਬਣਾਉਣ ਬਾਰੇ ਵੀ ਸਹੀ ਹੈ। ਇਸ ਲਈ ਧਨ ਨੂੰ ਆਮ ਕਰਕੇ ਡੇਵ ਵੀ ਕਿਹਾ ਜਾਂਦਾ ਹੈ। ਸਾਡੇ ਵਿੱਚੋਂ ਜ਼ਿਆਦਾਤਰ ਲੋਕਾਂ ਨੇ ਇਹ ਅਖਾਣ ਸੁਣਿਆ ਹੈ, "ਤੁਸੀਂ ਉਹੀ ਹੋ ਜਿਹੜਾ ਤੁਸੀਂ ਖਾਂਦੇ ਹੋ।" ਮੈਂ ਇਸੇ ਅਖਾਣ ਨੂੰ ਦੂਜੀ ਤਰ੍ਹਾਂ ਕਹਿਣਾ ਚਾਹਾਂਗਾ। ਮੈਂ ਕਹਿੰਦਾ ਹਾਂ, "ਤੁਸੀਂ ਉਹੀ ਬਣਦੇ ਹੋ ਜਿਹੜਾ ਤੁਸੀਂ ਪੜ੍ਹਦੇ ਹੋ।" ਦੂਜੇ ਸ਼ਬਦਾਂ ਵਿੱਚ, ਤੁਸੀਂ ਸਾਵਧਾਨ ਰਹੋ ਕਿ ਤੁਸੀਂ ਕੀ ਪੜ੍ਹ ਜਾਂ ਸਿੱਖ ਰਹੇ ਹੋ, ਕਿਉਂਕਿ ਤੁਹਾਡਾ ਦਿਮਾਗ ਇੰਨਾ ਜ਼ਿਆਦਾ ਤਾਕਤਵਰ ਹੈ ਕਿ ਤੁਸੀਂ ਜਿਸ ਬਾਬਤ ਸਿੱਖੋਗੇ, ਤੁਸੀਂ ਉਹੀ ਬਣ ਜਾਵੋਗੇ। ਮਿਸਾਲ ਵਜੋਂ, ਜੇਕਰ ਤੁਸੀਂ ਕੁਕਿੰਗ ਸਿੱਖਦੇ ਹੋ ਤਾਂ ਤੁਸੀਂ ਕੁੱਕ ਬਣ ਜਾਂਦੇ ਹੋ। ਜੇਕਰ ਤੁਸੀਂ ਕੁਝ ਨਹੀਂ ਬਣਨਾ ਚਾਹੁੰਦੇ ਤਾਂ ਤੁਹਾਨੂੰ ਕੋਈ ਹੋਰ ਵਿਸ਼ਾ ਪੜ੍ਹਨਾ ਚਾਹੀਦਾ ਹੈ। ਜਿਵੇਂ ਇੱਕ ਸਕੂਲ ਟੀਚਰ। ਵਿੱਦਿਆ ਦਾ ਅਧਿਐਨ ਕਰ ਲੈਣ ਤੋਂ ਬਾਅਦ ਤੁਸੀਂ ਆਮ ਕਰਕੇ ਟੀਚਰ ਬਣ ਸਕਦੇ ਹੋ ਤੇ ਇਸੇ ਤਰ੍ਹਾਂ ਇਹ ਸਿਲਸਿਲਾ ਜਾਰੀ ਰਹਿ ਸਕਦਾ ਹੈ। ਆਪਣੇ ਅਧਿਐਨ ਦੇ ਵਿਸ਼ੇ ਨੂੰ ਸਾਵਧਾਨੀ ਨਾਲ ਚੁਣੋ। ਜਦੋਂ ਵੀ ਪੈਸੇ ਦੀ ਗੱਲ ਆਉਂਦੀ ਹੈ ਤਾਂ ਜ਼ਿਆਦਾਤਰ ਲੋਕਾਂ ਦੇ ਕੋਲ ਉਹੀ ਇੱਕ ਬੁਨਿਆਦੀ ਫਾਰਮੂਲਾ ਹੁੰਦਾ ਹੈ, ਜਿਹੜਾ ਉਹਨਾਂ ਨੇ ਸਕੂਲ ਵਿੱਚ ਸਿੱਖਿਆ ਸੀ ਤੇ ਉਹ ਫਾਰਮੂਲਾ ਹੈ, ਪੈਸੇ ਲਈ ਕੰਮ ਕਰੋ। ਸੰਸਾਰ ਵਿੱਚ ਸਭ ਤੋਂ ਜ਼ਿਆਦਾ ਹਰਮਨ-ਪਿਆਰਾ ਫਾਰਮੂਲਾ ਇਹੀ ਹੈ, ਜਿਸ ਕਾਰਨ ਹਰ ਦਿਨ ਕਰੋੜਾਂ ਲੋਕ ਸਵੇਰੇ ਉੱਠ ਕੇ ਕੰਮ 'ਤੇ ਜਾਂਦੇ ਹਨ, ਪੈਸਾ ਕਮਾਉਂਦੇ ਹਨ।
ਬਿੱਲ ਚੁਕਾਉਂਦੇ ਹਨ, ਚੈੱਕ ਬੁੱਕ ਨੂੰ ਬੈਲੈਂਸ ਕਰਦੇ ਹਨ, ਕੁਝ ਮਿਊਚੁਅਲ ਫੰਡ ਖਰੀਦ ਲੈਂਦੇ ਹਨ ਤੇ ਫਿਰ ਕੰਮ ਉੱਤੇ ਚਲੇ ਜਾਂਦੇ ਹਨ। ਇਹੀ ਉਹਨਾਂ ਦਾ ਬੁਨਿਆਦੀ ਫਾਰਮੂਲਾ ਜਾਂ ਨੁਸਖ਼ਾ ਹੈ। ਜੇਕਰ ਤੁਸੀਂ ਕੁਝ ਕਰ ਰਹੇ ਹੋ ਤੇ ਉਸ ਕੋਲੋਂ ਥੱਕ ਗਏ ਹੋ, ਤਾਂ ਤੁਸੀਂ ਉਚਿਤ ਨਹੀਂ ਕਮਾ ਪਾ ਰਹੇ। ਇਸ ਲਈ ਤੁਹਾਨੂੰ ਆਪਣੇ ਪੈਸੇ ਬਣਾਉਣ ਦੇ ਫਾਰਮੂਲੇ ਨੂੰ ਬਦਲ ਲੈਣਾ ਚਾਹੀਦਾ ਹੈ। ਬਹੁਤ ਸਮਾਂ ਪਹਿਲਾਂ, ਜਦੋਂ ਮੈਂ 26 ਸਾਲ ਦਾ ਸੀ, ਮੈਂ ਵੀਕਐਂਡ ਦੀ ਇੱਕ ਕਲਾਸ 'ਚ ਹਿੱਸਾ ਲਿਆ ਜਿਸਦਾ ਸਿਰਲੇਖ ਸੀ "ਕਿਵੇਂ ਰੀਅਲ ਐਸਟੇਟ ਫੋਰਕਲੋਜ਼ਰਸ ਨੂੰ ਖਰੀਦੀਏ।" ਮੈਂ ਇੱਕ ਫਾਰਮੂਲਾ ਸਿੱਖ ਲਿਆ। ਅਗਲਾ ਕਦਮ ਸੀ ਆਪਣੇ ਸਿੱਖੇ ਹੋਏ ਸਿਧਾਂਤ ਨੂੰ ਅਸਲ ਜੀਵਨ ਵਿੱਚ ਅਜ਼ਮਾ ਕੇ ਦੇਖਣਾ। ਇੱਥੇ ਜ਼ਿਆਦਾਤਰ ਲੋਕ ਠਹਿਰ ਜਾਂਦੇ ਹਨ। 3 ਸਾਲਾਂ ਤੱਕ, ਜਦੋਂ ਮੈਂ ਜ਼ੀਰੌਕਸ ਲਈ ਕੰਮ ਕਰ ਰਿਹਾ ਸੀ, ਮੈਂ ਆਪਣੇ ਖਾਲੀ ਸਮੇਂ ਅੰਦਰ ਫੋਰਕਲੋਜ਼ਰ ਨੂੰ ਖਰੀਦਣ ਦੀ ਕਲਾ ਵਿੱਚ ਮਾਹਿਰ ਹੋਣ ਦੀ ਕੋਸ਼ਿਸ਼ ਕਰਦਾ ਰਿਹਾ। ਮੈਂ ਉਸ ਫਾਰਮੂਲੇ ਤੋਂ ਕਈ ਕਰੋੜ ਡਾਲਰ ਬਣਾਏ, ਪਰ ਅੱਜ ਉਹ ਬੜਾ ਸੁਸਤ ਫਾਰਮੂਲਾ ਹੈ ਅਤੇ ਫਿਰ ਵੀ ਬਹੁਤ ਸਾਰੇ ਲੋਕ ਇਸ ਦਾ ਇਸਤੇਮਾਲ ਕਰ ਰਹੇ ਹਨ। ਇੱਕ ਵਾਰ ਮੈਂ ਉਸ ਫਾਰਮੂਲੇ ਦਾ ਵਿਸ਼ੇਸ਼ੱਗ ਬਣ ਗਿਆ, ਤਾਂ ਮੈਂ ਹੋਰ ਨਵੇਂ ਫਾਰਮੂਲਿਆਂ ਨੂੰ ਤਲਾਸ਼ਣ ਲੱਗ ਪਿਆ। ਕਈ ਕਲਾਸਾਂ ਵਿੱਚ ਮੈਨੂੰ ਨਵੀਂ ਜਾਣਕਾਰੀ ਸਿੱਧੇ ਤੌਰ 'ਤੇ ਨਹੀਂ ਮਿਲੀ, ਪਰ ਮੈਂ ਹਮੇਸ਼ਾ ਕੁਝ ਨਾ ਕੁਝ ਜ਼ਰੂਰ ਸਿੱਖਿਆ। ਮੈਂ ਇਹੋ ਜਿਹੀਆਂ ਕਈ ਕਲਾਸਾਂ 'ਚ ਭਾਗ ਲਿਆ ਜਿਹੜੀ ਕੇਵਲ ਡੈਰੀਵੇਟਿਵਜ਼ ਸੌਦੇਬਾਜ਼ੀ ਲਈ ਆਯੋਜਿਤ ਕੀਤੀਆਂ ਗਈਆਂ ਸਨ। ਮੈਂ ਵਸਤੂਆਂ ਦੇ ਆਪਸ਼ਨਜ਼ ਦੀ ਸੌਦੇਬਾਜ਼ੀ ਤੇ ਅਰਾਜਕਤਾਵਾਦੀਆਂ ਲਈ ਆਯੋਜਿਤ ਕਲਾਸਾਂ ਵਿੱਚ ਵੀ ਗਿਆ ਹਾਂ। ਮੈਂ ਆਪਣੇ ਦਾਇਰੇ ਤੋਂ ਪੂਰੀ ਤਰ੍ਹਾਂ ਬਾਹਰ ਨਿਕਲ ਗਿਆ ਅਤੇ ਇੱਕ ਇਹੋ ਜਿਹੇ ਕਮਰੇ 'ਚ ਪਹੁੰਚ ਗਿਆ ਜਿੱਥੇ ਪਰਮਾਣੂ ਭੌਤਿਕੀ ਅਤੇ ਸਪੇਸ ਸਾਇੰਸ ਦੇ ਵਿਸ਼ੇਸ਼ੱਗਾਂ ਦੀ ਭੀੜ ਸੀ। ਪਰ ਮੈਂ ਉੱਥੇ ਵੀ ਬੜਾ ਕੁਝ ਸਿੱਖਿਆ, ਜਿਸ ਨਾਲ ਮੇਰਾ ਸਟਾਕ ਤੇ ਰੀਅਲ ਐਸਟੇਟ ਵਿੱਚ ਨਿਵੇਸ਼ ਜ਼ਿਆਦਾ ਅਰਥਪੂਰਨ ਅਤੇ ਫਾਇਦੇਮੰਦ ਬਣ ਗਿਆ। ਜ਼ਿਆਦਾਤਰ ਜੂਨੀਅਰ ਅਤੇ ਸਮੁਦਾਇਕ ਕਾਲਜਾਂ ਨੂੰ ਫਾਈਨੈਂਸ਼ੀਅਲ ਪਲਾਨਿੰਗ ਜਾਂ ਰਵਾਇਤੀ ਨਿਵੇਸ਼ ਨੂੰ ਖਰੀਦਣ ਦੇ ਤਰੀਕਿਆਂ ਉੱਤੇ ਕਲਾਸਾਂ ਆਯੋਜਿਤ ਕੀਤੀਆਂ ਜਾਂਦੀਆਂ ਹਨ। ਸ਼ੁਰੂਆਤ ਲਈ ਇਹ ਬਹੁਤ ਵਧੀਆ ਜਗ੍ਹਾ ਹੈ। ਮੈਂ ਹਮੇਸ਼ਾ ਇੱਕ ਜ਼ਿਆਦਾ ਤੇਜ਼ ਫਾਰਮੂਲੇ ਦੀ ਭਾਲ 'ਚ ਰਹਿੰਦਾ ਹਾਂ। ਇਸੇ ਕਾਰਨ ਨੇ ਆਮ ਤੌਰ 'ਤੇ ਮੈਂ ਇੱਕ ਦਿਨ ਵਿੱਚ ਜਿੰਨਾ ਕਮਾ ਲੈਂਦਾ ਹਾਂ, ਉਨਾ ਕਮਾਉਣ ਵਿੱਚ ਕਈ ਲੋਕਾਂ ਦੀ ਸਾਰੀ ਜ਼ਿੰਦਗੀ ਹੀ ਗੁਜ਼ਰ ਜਾਂਦੀ ਹੈ। ਇੱਕ ਗੱਲ ਹੋਰ, ਅੱਜ ਦੀ ਤੇਜ਼ੀ ਨਾਲ ਬਦਲ ਰਹੀ ਦੁਨੀਆ 'ਚ ਤੁਸੀਂ ਕਿੰਨਾ ਜਾਣਦੇ ਹੋ, ਇਹ ਮਹੱਤਵਪੂਰਨ ਨਹੀਂ ਰਹਿ ਗਿਆ, ਕਿਉਂਕਿ ਅਕਸਰ ਤੁਸੀਂ ਜਿੰਨਾ ਜਾਣਦੇ ਹੋ ਉਹ ਪੁਰਾਣਾ ਹੋ ਚੁੱਕਿਆ ਹੈ। ਮਹੱਤਵਪੂਰਨ ਇਹ ਹੈ ਕਿ ਤੁਸੀਂ ਕਿੰਨੀ ਤੇਜ਼ੀ ਨਾਲ ਸਿੱਖਦੇ ਹੋ। ਇਹ ਕਲਾ ਅਨਮੋਲ ਹੈ। ਜ਼ਿਆਦਾ ਤੇਜ਼ ਫਾਰਮੂਲੇ ਢੂੰਡਣ ਵਿੱਚ ਇਹ ਬੜੇ ਕੰਮ ਆਉਂਦੀ ਹੈ। ਪੈਸੇ ਲਈ ਕਰੜੀ ਮਿਹਨਤ ਕਰਨਾ ਇੱਕ ਪੁਰਾਣਾ ਫਾਰਮੂਲਾ ਹੈ, ਜਿਹੜਾ ਆਦਿ ਮਾਨਵ ਦੇ ਜ਼ਮਾਨੇ 'ਚ ਪੈਦਾ ਹੋਇਆ ਸੀ।
ਆਪਣੇ ਆਪ ਨੂੰ ਸਭ ਤੋਂ ਪਹਿਲਾਂ ਤਨਖਾਹ ਦਿਓ। ਆਪਣੇ ਆਪ ਉੱਤੇ ਅਨੁਸ਼ਾਸਨ ਦੀ ਤਾਕਤ। ਜੇਕਰ ਤੁਸੀਂ ਆਪਣੇ ਆਪ 'ਤੇ ਕਾਬੂ ਨਹੀਂ ਰੱਖ ਪਾਉਂਦੇ ਤਾਂ ਅਮੀਰ ਬਣਨ ਦੀ ਕੋਸ਼ਿਸ਼ ਵੀ ਨਾ ਕਰੋ। ਤੁਹਾਨੂੰ ਇਸ ਲਈ ਪਹਿਲਾਂ ਕਿਸੇ ਮੈਰੀਨ ਕੋਰਪਸ ਜਾਂ ਧਾਰਮਿਕ ਸੰਸਥਾ 'ਚ ਜਾਣਾ ਚਾਹੀਦਾ ਹੈ ਤਾਂ ਜੋ ਤੁਹਾਨੂੰ ਆਪਣੇ ਆਪ 'ਤੇ ਕਾਬੂ ਰੱਖਣਾ ਆ ਜਾਵੇ। ਇਸ ਗੱਲ ਦਾ ਕੋਈ ਮਤਲਬ ਨਹੀਂ ਹੈ ਕਿ ਨਿਵੇਸ਼ ਕਰੋ, ਪੈਸਾ ਕਮਾਓ ਤੇ ਉਸ ਨੂੰ ਸਾੜ ਦਿਓ। ਆਪਣੇ ਆਪ ਉੱਤੇ ਅਨੁਸ਼ਾਸਨ ਦੀ ਕਮੀ ਕਾਰਨ ਹੀ ਕਰੋੜਾਂ ਡਾਲਰ ਦੀ ਲਾਟਰੀ ਜਿੱਤਣ ਵਾਲੇ ਲੋਕ ਛੇਤੀ ਹੀ ਕੰਗਾਲ ਵੀ ਹੋ ਜਾਂਦੇ ਹਨ। ਇਹ ਆਪਣੇ ਆਪ 'ਤੇ ਅਨੁਸ਼ਾਸਨ ਦੀ ਕਮੀ ਹੀ ਹੈ ਜਿਸ ਨਾਲ ਤਨਖਾਹ ਵਧਣ ਕਾਰਨ ਲੋਕ ਇੱਕਦਮ ਬਾਜ਼ਾਰ ਜਾ ਕੇ ਨਵੀਂ ਕਾਰ ਖਰੀਦ ਲੈਂਦੇ ਹਨ ਜਾਂ ਵਿਦੇਸ਼ ਯਾਤਰਾ 'ਤੇ ਨਿਕਲ ਜਾਂਦੇ ਹਨ। ਇਹ ਕਹਿਣਾ ਕਠਿਨ ਹੈ ਕਿ 10 ਕਦਮਾਂ ਵਿੱਚ ਕਿਹੜਾ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ। ਪਰ ਸਾਰੇ ਕਦਮਾਂ ਵਿੱਚੋਂ ਇਸ ਕਦਮ ਦੀ ਵਿਸ਼ੇਸ਼ੱਗਤਾ ਸਭ ਤੋਂ ਜ਼ਿਆਦਾ ਮੁਸ਼ਕਲ ਹੈ ਜੇਕਰ ਇਹ ਤੁਹਾਡੇ 'ਚ ਪਹਿਲਾਂ ਤੋਂ ਮੌਜੂਦ ਨਾ ਹੋਵੇ। ਮੈਂ ਤਾਂ ਇਹ ਵੀ ਕਹਿਣਾ ਚਾਹਾਂਗਾ ਕਿ ਆਪਣੇ ਆਪ 'ਤੇ ਅਨੁਸ਼ਾਸਨ ਦੀ ਕਮੀ ਹੀ ਉਹ ਸਭ ਤੋਂ ਵੱਡਾ ਕਾਰਨ ਹੈ ਜੋ ਕਿ ਲੋਕਾਂ ਨੂੰ ਤਿੰਨ ਸਮੂਹਾਂ ਵਿੱਚ ਵੰਡਦਾ ਹੈ: ਅਮੀਰ, ਗਰੀਬ ਅਤੇ ਮਿਡਲ ਕਲਾਸ। ਸਿੱਧੇ ਢੰਗ ਨਾਲ ਕਹਾਂ ਤਾਂ ਜਿਨ੍ਹਾਂ ਲੋਕਾਂ 'ਚ ਸਵੈ-ਮਾਣ ਘੱਟ ਹੁੰਦਾ ਹੈ ਅਤੇ ਜੋ ਫਾਈਨੈਂਸ਼ੀਅਲ ਦਬਾਵਾਂ ਨੂੰ ਜ਼ਿਆਦਾ ਸਹਿਣ ਨਹੀਂ ਕਰ ਪਾਉਂਦੇ, ਉਹ ਕਦੇ ਵੀ ਅਮੀਰ ਨਹੀਂ ਬਣ ਸਕਦੇ ਤੇ ਕਦੇ ਨਹੀਂ ਦਾ ਮਤਲਬ ਹੁੰਦਾ ਹੈ ਕਦੇ ਨਹੀਂ। ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਹਾਂ, ਮੈਂ ਆਪਣੇ ਡੈਡੀ ਕੋਲੋਂ ਇਹ ਸਬਕ ਸਿੱਖਿਆ ਸੀ ਕਿ ਦੁਨੀਆ ਤੁਹਾਨੂੰ ਇੱਧਰ-ਉੱਧਰ ਧੱਕੇ ਮਾਰੇਗੀ। ਦੁਨੀਆ ਲੋਕਾਂ ਨੂੰ ਇੱਥੇ-ਉੱਥੇ ਧੱਕਦੀ ਹੈ ਤਾਂ ਇਸ ਲਈ ਨਹੀਂ ਕਿਉਂਕਿ ਬਾਕੀ ਲੋਕ ਗੁੰਡੇ ਹੁੰਦੇ ਹਨ, ਬਲਕਿ ਇਸ ਲਈ ਕਿ ਤੁਹਾਡੇ ਅੰਦਰ ਆਂਤਰਿਕ ਨਿਯੰਤਰਣ ਤੇ ਅਨੁਸ਼ਾਸਨ ਦੀ ਘਾਟ ਹੁੰਦੀ ਹੈ। ਜਿਨ੍ਹਾਂ ਲੋਕਾਂ ਅੰਦਰ ਆਂਤਰਿਕ ਸਹਿਣ ਸ਼ਕਤੀ ਦੀ ਘਾਟ ਹੁੰਦੀ ਹੈ, ਉਹ ਅਕਸਰ ਉਹਨਾਂ ਲੋਕਾਂ ਦੇ ਸ਼ਿਕਾਰ ਹੋ ਜਾਂਦੇ ਹਨ ਜਿਨ੍ਹਾਂ ਵਿੱਚ ਆਤਮਕ ਅਨੁਸ਼ਾਸਨ ਹੁੰਦਾ ਹੈ। ਮੈਂ ਜਿਹੜੀਆਂ ਵਿਵਸਾਇਕ ਕਲਾਸਾਂ ਨੂੰ ਪੜ੍ਹਾਉਂਦਾ ਹਾਂ, ਉੱਥੇ ਮੈਂ ਲੋਕਾਂ ਨੂੰ ਲਗਾਤਾਰ ਇਹ ਯਾਦ ਦਿਲਾਉਂਦਾ ਹਾਂ ਕਿ ਉਹ ਆਪਣੇ ਸਮਾਨ ਜਾਂ ਸੇਵਾ 'ਤੇ ਆਪਣਾ ਧਿਆਨ ਕੇਂਦਰਿਤ ਨਾ ਕਰਨ, ਬਲਕਿ ਮੈਨੇਜਮੈਂਟ ਦੀ ਕਲਾ ਉੱਤੇ ਧਿਆਨ ਕੇਂਦਰਿਤ ਕਰਨ। ਆਪਣੇ ਆਪ ਦਾ ਕਾਰੋਬਾਰ ਸ਼ੁਰੂ ਕਰਨ ਲਈ ਤਿੰਨ ਮਹੱਤਵਪੂਰਨ ਮੈਨੇਜਮੈਂਟ ਮਹਾਰਤਾਂ ਹਨ। ਪਹਿਲੀ, ਕੈਸ਼ ਫਲੋ ਦਾ ਮੈਨੇਜਮੈਂਟ, ਦੂਸਰੀ, ਲੋਕਾਂ ਦਾ ਮੈਨੇਜਮੈਂਟ, ਤੀਜੀ, ਨਿੱਜੀ ਸਮੇਂ ਦਾ ਮੈਨੇਜਮੈਂਟ। ਮੈਂ ਇਹੀ ਕਹਾਂਗਾ ਕਿ ਇਹ ਤਿੰਨ ਮਹਾਰਤਾਂ ਕੇਵਲ ਕਾਰੋਬਾਰ ਸ਼ੁਰੂ ਕਰਨ ਵਾਲਿਆਂ ਲਈ ਹੀ ਨਹੀਂ, ਬਲਕਿ ਸਾਰਿਆਂ ਦੇ ਕੰਮ ਦੀ ਹੈ। ਇਹ ਤਿੰਨੇ ਤੁਹਾਡੀ ਜੀਵਨ ਸ਼ੈਲੀ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਹਨ, ਵਿਅਕਤੀ ਦੇ ਰੂਪ 'ਚ, ਪਰਿਵਾਰਕ ਮੈਂਬਰ ਦੇ ਤੌਰ 'ਤੇ, ਕਾਰੋਬਾਰ 'ਚ, ਕਿਸੇ ਧਰਮਾਰਥ ਸੰਗਠਨ 'ਚ, ਸ਼ਹਿਰ ਜਾਂ ਦੇਸ਼ ਵਿੱਚ। ਇਹ ਸਾਰੀਆਂ ਮਹਾਰਤਾਂ ਆਤਮਿਕ ਅਨੁਸ਼ਾਸਨ ਨੂੰ ਸਾਧਨ ਨਾਲ ਅੱਗੇ ਵਧਦੀਆਂ ਹਨ। ਮੈਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਭੁਗਤਾਨ ਕਰੋ ਦੇ ਸਿਧਾਂਤ ਨੂੰ ਹੌਲੇ ਸਤਰ 'ਤੇ ਨਹੀਂ ਲੈਂਦਾ। ਜਾਰਜ ਕਲਾਸੇਨ ਦੀ ਪੁਸਤਕ "The Richest Man in Babylon" ਵਿੱਚ "ਆਪਣੇ ਆਪ ਨੂੰ ਸਭ ਤੋਂ ਪਹਿਲਾਂ ਭੁਗਤਾਨ ਕਰੋ" ਦਾ ਕਥਨ ਸਭ ਤੋਂ ਪਹਿਲਾਂ ਆਇਆ ਸੀ। ਇਸ ਪੁਸਤਕ ਦੀ ਕਰੋੜਾਂ ਕਾਪੀਆਂ ਵਿਕ ਚੁੱਕੀਆਂ ਹਨ। ਹਾਲਾਂਕਿ ਕਰੋੜਾਂ ਹੀ ਲੋਕ ਇਸ ਜ਼ਬਰਦਸਤ ਜੁਮਲੇ ਨੂੰ ਦੁਹਰਾਉਂਦੇ ਹਨ, ਪਰ ਬਹੁਤ ਘੱਟ ਲੋਕ ਹੀ ਇਸ ਸਲਾਹ ਦਾ ਪਾਲਣ ਕਰਦੇ ਹਨ। ਜਿਵੇਂ ਮੈਂ ਪਹਿਲਾਂ ਕਿਹਾ ਕਿ ਫਾਈਨੈਂਸ਼ੀਅਲ ਸਾਖਰਤਾ ਅੰਕ ਪੜ੍ਹਨ ਦੀ ਯੋਗਤਾ ਦਿੰਦੀ ਹੈ ਤੇ ਅੰਕ ਕਹਾਣੀ ਦੱਸ ਦਿੰਦੇ ਹਨ। ਕਿਸੇ ਆਦਮੀ ਦੇ ਇਨਕਮ ਸਟੇਟਮੈਂਟ ਅਤੇ ਬੈਲੈਂਸ ਸ਼ੀਟ ਨੂੰ ਦੇਖ ਕੇ ਮੈਂ ਇੱਕਦਮ ਇਹ ਦੇਖ ਸਕਦਾ ਹਾਂ ਕਿ ਜਿਹੜੇ ਲੋਕ "ਆਪਣੇ ਆਪ ਨੂੰ ਸਭ ਤੋਂ ਪਹਿਲਾਂ ਭੁਗਤਾਨ ਕਰੋ" ਦੇ ਸਿਧਾਂਤ ਦਾ ਰਾਗ ਅਲਾਪਦੇ ਰਹਿੰਦੇ ਹਨ, ਉਹ ਦਰਅਸਲ ਇਸ ਦਾ ਕਿਤਨਾ ਪਾਲਣ ਕਰਦੇ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।